ਆ ਮਾਂ ਦੀ ਪਾਰਟੀ ਦਾ ਨਾਲ ਜੁੜਨਾ ਜਿਹੜੇ ਬੰਦੇ ਬੰਦਿਆਂ ਨਾਲ ਜੁੜਦਗੇ ਉਹਨਾਂ ਦਾ ਆਜ ਵੀ ਭੈਕਦਾ ਆਜੇ ਕੱਲ ਵੀ ਭੈਕਦਾ ਆ ਜੇ ਲੋੜ ਪਾਵੇ ਪਾਰਟੀ ਰਿੰਦ ਕੇਰੀ ਦੀਆਂ ਦੇ ਬਣਾਈਆਂ ਆ ਅੱਜ ਵੀ ਰਿੰਦ ਕੇਰੀ ਦੀਆਂ ਆਜੂ ਨੇ ਬਣਾਈਆਂ ਭਗਵੰਤ ਮਾਂ ਜੀ ਨੇ ਬਣਾਈਆਂ ਤੇ ਯਾਰ ਪਾਰਟੀ ਨੂੰ ਇਦਾਂ ਮਾਰਦਾ ਪਲਾਟ ਕਾਨੂੰਨੀ ਕੱਟਦੇ ਆ ਪਲਾਟ ਦੇਦਾ ਜੀ ਆ ਪਲਾਟ ਦੇਦਾ ਜੀ ਆ ਪਲਾਟ ਹੋਦਾ ਜੀ ਕਾਨੂੰਨੀ ਉਹ ਨਹੀਂ ਕਰਦੇ ਆਗੇ ਦੇਖ ਨੂੰ ਪਾਵੇਂ ਜੋ ਬਲਦੀ ਹੋਵੇ ਥਾਂਬੇ ਬਾਜੀ ਬੰਦ ਕਰੋ ਯਾਰ ਥੱਲੇ ਜਾਓ ਗਲੌਂਕ ਤੇ ਜਾਓ ਸੱਦੀ ਗਲੌਂਕ

ਲੱਖਾਂ ਦੇ ਚਲਾਬਾਂ ਬੰਦਿਆਂ ਜਾਂਦੇ ਆ ਪਾਹਲ ਬੰਦਿਆ ਜਾਂਦਾ ਉਹ ਤਾਂ ਬੰਦਿਆ ਉਹਨਾਂ ਦਾ ਤਾਂ ਕੰਮ ਹੀ ਹੈ ਉਹ ਤਾਂ ਬੰਦੇ ਬੰਦਦਾ ਆਗਰਸ ਨੇ ਕਾਲੀਗਾਂ ਵਿੱਚ ਭਾਜਪੀ ਆ ਗਏ ਕੋਲਾ ਪਈਏ ਬੰਦੇ ਕਲ ਨੂੰ ਕੋ ਦੱਸਣ ਲਿਆ ਸੀਗਾ ਕਿ ਭਾਜਪੀ ਵਾਲਿਆਂ ਨੇ 35 ਕਰੋੜ ਰੁਪਏ ਬੰਦਿਆ ਉਹ ਮੰਤਰੀ ਦੇ ਸਾਥ ਕੋਈ ਗੱਲ ਨਹੀਂ ਉਹਦੋਂ ਤੋਂ ਬਜਰਾ ਕਿੱਦਾ ਇਹੀ ਨਹੀਂ ਸੁੱਟਣਾ ਸੀ ਉਹਦਾ ਹੱਥ ਨਹੀਂ ਕੜਾ ਰਸਾ ਸਿੱਖਦਾ ਬਜਰਾ 19 ਦੇ ਵਿੱਚ ਅਰਵਿੰਦ ਕੇਰਵਾਲ ਜੀ ਨੇ ਕਿਹਾ ਕਿ ਸਦਕੇ ਕਾਬੂ ਨੂੰ ਲੱਖ ਲੜਦੀ ਬਹੁਤ ਹਨ ਜੀ ਵੋਟ ਦੀ ਬੈਣੀ ਕੋਈ ਕਿੰਦੇ ਪਾਰਟੀ ਬਚਾਉਣੀ ਹੈ ਪਾਰਟੀ ਕਰਕੇ ਤੁਹਾਨੂੰ ਲੱਖਾਂ ਲਾਤੀ ਬੋਗੀ ਆਪਾਂ ਲੱਖਾਂ ਲਰੇ ਪੰਸਰ 21 ਜੀ ਹੈ ਨਾ ਬਿਕਰੀ ਵੋਟ ਪਈ ਸਿਰਫ 21 ਆਪਾਂ 55 ਸਾਲਾਂ ਕਿੱਥੇ ਆ ਗਏ ਪੰਜ ਸਾਲ ਦੇ ਵਿੱਚ ਸਰ ਉੰਨੀ ਤੋਂ ਲੈ ਕੇ 24 ਤੱਕ ਆਪਾਂ 21 ਤੋਂ ਉਹ ਲੱਖ 15000 ਦੇ ਆਏ ਸਾਡੇ ਖਿਲਾਫ ਕਿਹੜਾ ਖੜਾ ਵੱਡਾ ਮੋਤ ਚਾ ਸੀ ਤੁਸੀਂ ਸੋਚੋ ਆਪਾਂ ਸਿਰਫ 22000 ਵਿੱਚ 22000 ਵੋਟਾਂ ਵੀ ਹੋਣ ਲੋ ਸੀ ਜੇਪਰ ਜੇ ਜੇਪਰਾਂ ਜੇ ਤੁਸੀਂ ਕਹੋ ਬਾਈ ਆ ਮੋਰ ਦੀ ਮੋਰ ਦੀ ਬੋਲੀ ਕੋਈ ਲੰਮੀ ਥੋਵੀ ਗੱਲ ਨਹੀਂ ਅਪਸਾ ਇਹ ਹੈ ਬੇਕਰ ਇਹ ਪਤਾ ਜਿੰਦਗੀ ਦੇ ਚਈ ਵਾਰ ਬੀ ਬੂਰੀਆਂ ਹੁੰਦੀਆਂ ਇਹਦਾ ਇਸੇ ਨਾਲ ਤਾਂ ਕੇ ਬੰਦਾ ਤੁਹਾਡੇ ਨਾਲ ਧੋਖਾ ਕਰੂਗਾ ਮਜਬੂਰੀ ਪੋਲਿਟੀਕਲ ਮਜਬੂਰੀਆਂ ਦੀ ਉੱਥੇ ਬਾਜਾਂ ਦੇ ਵੀ ਪੈਰ ਤਾਂ ਪੈਰ ਲਾ ਕੇ ਤੁਰਨਾ ਪੈਂਦਾ ਅਰੇ ਇੱਕ ਗੱਲ ਯਾਦ ਰੱਖੋ ਜਿਹੜਾ ਬੰਦਾ ਧੋਖਾ ਕਰਦਾ ਸੇਖ ਗੁੱਜੇ ਦਾ ਨੁਕਸਾਨ ਕਰਤ ਕਰਦਾ ਆਪਣਾ ਨੁਕਸਾਨ ਖੁਦ ਕਰਦਾ ਉਹ ਜਿੰਨਾਂ ਨੇ ਆਸ ਰੱਖੀ ਧੋਖਾ ਕੀਤਾ ਸੋਚੋ ਨਹੀਂ ਵੀ ਰਵੇ ਓ ਨਹੀਂ ਪੰਥ ਸਾਹਿਬ ਮਿਆ ਕਸਤਾ ਜੀ ਆ ਕਸਤਾ ਜੀ ਅੱਪਾਿੱਤੇ ਬਿੱਤੇ ਬਿੰਦਮਤ ਤੇ ਆ ਗਏ ਯਾਰ ਤੇ 60000 ਵੋਟ ਕਿੱਥੇ ਕਿਦਾ ਹਜ਼ਾਰ ਤੇ ਕਿੱਥੋਂ ਕਿੱਥੋਂ ਦੇ ਕਿੱਥੇ ਆਏ ਆਪਾਂ ਆਪਾਂ ਨੂੰ ਆਪਾਂ ਆਮ ਆਦਮੀ ਪਾਰਟੀ ਨਾਲ ਜੋੜਨਾ ਜਿਹੜੇ ਬੰਦੇ ਬੰਦਿਆਂ ਨਾਲ ਜੁੜਦੇ ਕੋਨ ਆਦੀ ਵੀਕ ਮੈਂ ਕਹਾਂਦਾ ਕੱਲ ਵੀ ਕੋਈ ਪੁੱਤ ਜਾਵਾ ਜਾਂ ਨੋਟ ਕਰ ਓਹ ਰੀਲ ਦੇ ਵਿੱਚ ਕਿਹਦੇ ਦੀ ਗਾਲ ਦੇ ਬਣਾਈ ਆ ਆਪੇ ਰੀਲ ਦੇ ਵਿੱਚ ਕਿਹਦੀ ਆ ਜਿਹਨੇ ਬਣਾਈ ਆ ਭਗਵੰਤ ਮਾਨ ਜੀ ਨੇ ਬਣਾਈ ਆ ਤੇ ਯਾਰ ਬਾਜੀ ਨੇ ਇੰਦਾ ਮਾਰਦਾ ਪਲਾਟ ਤਲੋਂਦੀ ਜੱਤੀ ਨੇ ਆ ਪਲਾਟ ਵੇਦਾ ਜੀ ਆ ਪਲਾਟ ਦੇਦਾ ਜੀ ਆ ਪਲਾਟ ਦੇਦਾ ਜੀ ਕਹਿੰਦੀ ਆਨੇ ਕੱਢਣ ਜਾ ਕੇ ਜਿਹਨੂੰ ਪਾਵੇ ਜੋ ਬਲਦੀ ਹੋਵੇ ਲੰਬੇ ਬਾਜੀ ਬੰਦ ਕਰੋ ਯਾਰ ਥੱਲੇ ਜਾਓ ਗਲੌਂਕ ਤੇ ਜਾਓ ਸਾਦੀ ਗਵਾਂਡ ਤੇ ਜ਼ੀਰੋ ਤੇ ਅੱਪਾ ਗਵਾਂਡ ਤੇ ਨਹੀਂ ਜਗ ਹੈ ਐਵੇਂ ਨਾ ਬਾਜੀ ਤੋਂ ਬੜਾ ਆਪਣਾ ਆਪਣਾ ਆਪ ਦੇਖੋ ਜੇ ਵਾਖ ਵਾਈ ਬਾਦ ਜੁਨੀ ਰਖੇ ਤੇ ਵਾਈ ਬਾਦ ਬੀਜੇਪੀ ਦਾ ਕੈਂਡੀਡੇਟ ਸੰਤੂ ਨਾਲੇ ਹਲਕੇ ਗਿਆ ਵਾਈ ਬਾਦ ਮਿਲੂ ਰਹੁਣ ਵਾਸਤੇ ਵਾਈ ਬਾਦ ਹਯਾਲਾ ਨਹੀਂ ਕੋਰੋਣਾ ਪੀਏ ਬੰਦੇ ਉੱਤੇ ਅਸਤ ਪਤਾ ਸੀ ਪਤਾ ਸੀ ਅਜੇ ਦੁਸ਼ਮਣ ਟਾਕ ਕਰੂਗਾ ਪਹਿਲਾਂ ਆਪਣਾ ਕਿਲਾ ਸਾਹ ਕੇ ਰੱਖਿਆ ਜਿੱਦੋਂ ਚ ਨਾ ਮਰਦੀ ਟਾਕ ਕਰ ਲੋ ਆਪਣਾ ਕਿਲੇ ਮਜ਼ਬੂਤ ਕਰੋ ਕਿਲੇ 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 ਮਜ਼ਬੂਤ ਕਰੋ ਗੱਲਾਂ ਨਾ ਕਰੋ ਕਿਲੇ ਦੀ ਲੋੜ ਹੈ ਲੱਖਾਂ ਦੇ ਚ ਸਲਾਬਾਂ ਨੂੰ ਬੰਦੀਆਂ ਜਾਂਦੀਆਂ ਪਹਾੜ ਬੰਦਿਆ ਜਾਂਦਾ ਉਹ ਤਾਂ ਬੰਦਦੇ ਉਹਨਾਂ ਦਾ ਤਾਂ ਕੰਮ ਹੀ ਹੈ ਅਧੋਨਾਂ ਬੰਦਦੇ ਬੰਦਦੇ ਆਗਰਸ ਨੇ ਨਾਲ ਗਿਆ ਨੇ ਬੀਜੇਪੀ ਆ ਗਏ। ਕੋਲਾ ਪਈਏ ਬੰਦੇ ਕੱਲ ਨੂੰ ਕੋ ਦਸਨ ਲਿਆ ਸੀਗਾ। ਤੇ ਬੀਜੇਪੀ ਆ ਗਏ ਨੇ 35 ਕਿਲੋ ਰੁਪਏ ਬੰਦੇ। ਕਵੰਦਰ ਕੇ ਸਾਥ ਕੋਈ ਗੱਲ ਨਹੀਂ। ਉਹਨੂੰ ਤੋਂ ਬਜਰਾ ਕੀਤਾ ਇਹੀ ਨਹੀਂ ਚੁਰਤਦਾ। ਸੀ ਉਹਦਾ ਹਾਲ ਨਹੀਂ ਕਰ ਰਹਾ ਸਾਦਾ ਸੀ ਕਿਤਾ ਬਜਰਾ। 19 ਦੇ ਵਿੱਚ ਅਰੰਦ ਕੇਰਿਆ ਜੀ ਨੇ ਕਿਹਾ ਕਿ ਸਦਕੇ ਕਾ ਬੰਦੇ ਨੂੰ ਲੱਖ ਲੱਭੀ ਬਹੁਤ ਹਨ। ਕਿਹਾ ਜੀ ਵੋਟ ਨਹੀਂ ਪੈਣੀ ਕੋਈ। ਕਿੰਦੇ ਪਾਰਟੀ ਬਚੋਣੀ ਹੈ। ਪਾਰਟੀ ਕਾ ਕਿ? 10 ਲੱਖ ਲੱਭੀ ਬੋਗੀ। ਅੱਭਾ ਲੱਖ ਲੱਰੇ। ਪਲਸਰ 21 20000 ਦੇ ਕਰੀਬ ਵੋਟ ਪਈ ਸਿਰਫ ਇੱਕੀ ਦਾ ਆਪਾਂ 55 ਸਾਲਾਂ ਕਿੱਥੇ ਆ ਗਏ ਪੰਜ ਸਾਲ ਦੇ ਵਿੱਚ ਸਰ 19 ਤੋਂ ਲੈ ਕੇ 24 ਤੱਕ ਆਪਾਂ 21 ਤੋਂ ਉਹ ਲੱਖ 15000 ਦੇ ਆਏ ਸਾਡੇ ਖਿਲਾਫ ਕਿਹੜਾ ਕਿਹੜਾ ਵੱਡਾ ਮੋਹਤਾ ਸੀਗਾ ਤੁਸੀਂ ਸੋਚੋ ਪੰਜ ਸਿਰਫ 22 ਹਜ਼ਾਰ ਲੱਖ 22 ਹਜ਼ਾਰ ਵੋਟਾਂ ਦੀ ਹੋਣ ਲੋੜ ਸੀ ਇਹ ਪੱਜੇ ਦੇ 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 ਪਰ ਜੇ ਤੁਹਾਨੂੰ ਦਿਨ ਖਾਤ 22 ਹਜ਼ਾਰ ਮੋਦੀ ਲੋੜ ਸੀ ਮੋਦੀ ਕੋਈ ਲੰਮੀ ਟੋਰੀ ਗੱਲ ਨਹੀਂ ਬੱਸ ਇਹ ਹੈ ਬੇਕਰ ਨੂੰ ਪਤਾ ਦੇਗੀ ਦੇ ਤਰੀਕਾ ਵੀ ਮਲਬੂਰੀਆ ਹੁੰਦੀ ਹੈ ਇਹਦਾ ਇਸ ਰੰਗ ਦਾ ਕੇ ਬੰਦਾ ਤੁਹਾਡੇ ਨਾਲ ਧੋਖਾ ਕਰੂਗਾ ਉਹ ਮਜਬੂਰੀ ਪੋਲਿਟਿਕਲ ਮਜਬੂਰੀਆ ਅੰਦਰ ਉਹ ਸੇ ਬਾਜਾ ਨੂੰ ਵੀ ਪੈਰ ਦਾ ਪੈਰ ਲਾ ਕੇ ਤੁਰਨਾ ਪੈਂਦਾ ਅਰੇ ਇੱਕ ਗੱਲ ਯਾਦ ਰੱਖੋ ਜਿਹੜਾ ਬੰਦਾ ਧੋਖਾ ਕਰਦਾ ਸਹਿ ਉਹ ਦੂਜੇ ਦਾ ਨੁਕਸਾਨ ਕਰਦਾ ਆਪਣਾ ਨੁਕਸਾਨ ਖੁਦ ਕਰਦਾ ਉਹ ਜਿੰਨਾਂ ਨੇ ਆ ਸਵੈਛਿਕ ਧੋਖਾ ਕੀਤਾ ਸੋਚੋ ਤੁਸੀਂ ਕੀ ਹੋਵੇ ਕੋਈ 500 ਦਿਨ ਹਫਤਾ ਜੀ ਔਰ ਹਫਤਾ ਜੀ ਅਪਾ ਦਿੱਤੇ ਦਿੱਤੇ ਨੰਬਰ ਤੇ ਆ ਗਏ ਯਾਰ सठ हज़ार वोट किथे केह हज़ार किथे आए